ਯੂਕੇ 'ਚ ਪੰਦਰਾਂ ਸਾਲਾਂ ਦੀ ਕੁੜੀ ਨੂੰ ਪਾਕਿਸਤਾਨੀ ਮੂਲ ਦੇ ਪੰਜ ਤੋਂ ਛੇ ਜਣਿਆਂ ਨੇ ਪਹਿਲਾਂ ਅਗਵਾ ਕੀਤਾ, ਫਿਰ ਉਹਦੇ ਨਾਲ ਗੈਂਗ ਰੇਪ ਕੀਤਾ। ਯੂਕੇ ਦੇ ਵੈਸਟ ਲੰਡਨ ਦੇ ਹੰਸਲੋ ਏਰੀਏ ਵਿੱਚ ਇਸ ਪੰਦਰਾਂ ਸਾਲ ਦੀ ਸਿੱਖ ਕੁੜੀ ਨੂੰ ਚੌਂਤੀ ਸਾਲਾਂ ਦੇ ਪਾਕਿਸਤਾਨੀ ਬੰਦੇ ਆਪਣੇ ਫਲੈਟ ਵਿੱਚ ਬੰਦ ਕਰ ਰੱਖਿਆ ਸੀ, ਜਿੱਥੇ ਹਰ ਰੋਜ਼ ਇਹਦੇ ਪੰਜ ਤੋਂ ਛੇ ਹੋਰ ਪਾਕਿਸਤਾਨੀ ਸਾਥੀ ਆਉਂਦੇ ਅਤੇ ਕਈ ਘੰਟਿਆਂ ਤੱਕ ਇਸ ਕੁੜੀ ਦਾ ਸਰੀਰਕ ਸ਼ੋਸ਼ਣ ਕਰਦੇ। ਅੱਜ ਤੋਂ ਕੁਝ ਕੁ ਦਿਨ ਪਹਿਲਾਂ ਸ਼ੇਰੇ ਪੰਜਾਬ ਗਰੁੱਪ ਦੇ ਕੁਝ ਕੁ ਬੰਦੇ ਇਸ ਚੌਂਤੀ ਸਾਲਾਂ ਦੇ ਪਾਕਿਸਤਾਨੀ ਬੰਦੇ ਦੇ ਅਪਾਰਟਮੈਂਟ ਦੇ ਸਾਹਮਣੇ ਪਹੁੰਚ ਜਾਂਦੇ ਆ, ਜਿੱਥੇ ਇਹਨਾਂ ਮੁੰਡਿਆਂ ਵੱਲੋਂ ਇਸ ਬੰਦੇ ਨੂੰ ਕਨਸਲਟ ਕੀਤਾ ਜਾਂਦਾ। ਘੱਟੋ ਘੱਟ ਪੰਦਰਾਂ ਦਿਨ ਬੀਤ ਜਾਂਦੇ ਆ, ਪਰ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਇਸ ਕੁੜੀ ਨੂੰ ਬਚਾਉਣ ਲਈ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਉਦੋਂ ਅੱਕੇ ਹੋਏ ਇਹ ਮੁੰਡੇ ਦੋ ਸੌ ਤੋਂ ਤਿੰਨ ਸੌ ਸਿੱਖ ਇਕੱਠੇ ਕਰਕੇ ਰੋਸ ਪ੍ਰਦਰਸ਼ਨ ਕਰਦੇ ਹਨ। ਫਿਰ ਸਰਕਾਰ ਦੇ ਕੰਨ ਖੁੱਲ੍ਹਦੇ ਆ ਅਤੇ ਫਾਈਨਲੀ ਤੇਰਾਂ ਜਨਵਰੀ ਨੂੰ ਇਸ ਕੁੜੀ ਨੂੰ ਇਹਨਾਂ ਦਰਿੰਦਿਆਂ ਤੋਂ ਬਚਾਇਆ ਜਾਂਦਾ ਹੈ। ਦੋ ਸੌ ਤੋਂ ਤਿੰਨ ਸੌ ਸਿੱਖਾਂ ਨੂੰ ਯੂਕੇ ਵਿੱਚ ਇਕੱਠਾ ਕਰਨਾ ਪਿਆ ਇਸ ਪੰਦਰਾਂ ਸਾਲਾਂ ਸਿੱਖ ਕੁੜੀ ਨੂੰ ਬਚਾਉਣ ਲਈ। ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਿਆ ਇਹ ਚੌਂਤੀ ਸਾਲਾਂ ਦਾ ਬੰਦਾ ਇੱਕ ਗਰੂਮਿੰਗ ਗੈਂਗ ਦਾ ਹਿੱਸਾ ਹੈ। ਇਸ ਗੈਂਗ ਨੂੰ ਇਸ ਚੌਂਤੀ ਸਾਲਾਂ ਦੇ ਬੰਦੇ ਵੱਲੋਂ ਹੀ ਲੀਡ ਕੀਤਾ ਜਾ ਰਿਹਾ ਸੀ। ਸੌਖੇ ਸ਼ਬਦਾਂ ਵਿੱਚ ਗਰੂਮਿੰਗ ਦਾ ਮਤਲਬ ਅੰਡਰਏਜ ਕੁੜੀਆਂ, ਮਤਲਬ ਅਠਾਰਾਂ ਸਾਲਾਂ ਤੋਂ ਘੱਟ ਉਮਰ ਦੀਆਂ ਕੁੜੀਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ, ਉਹਨਾਂ ਨਾਲ ਦੋਸਤੀ ਦਾ ਨਾਟਕ ਕਰਕੇ ਅਤੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਗਿਫਟ ਦੇ ਕੇ ਜਾਂ ਮਦਦ ਕਰਨ ਦੇ ਬਹਾਨੇ ਗਰੂਮਿੰਗ ਗੈਂਗ ਵੱਲੋਂ ਭੋਲੀਆਂ ਭਾਲੀਆਂ ਕੁੜੀਆਂ ਦਾ ਭਰੋਸਾ ਜਿੱਤ ਲਿਆ ਜਾਂਦਾ। ਹੌਲੀ ਹੌਲੀ ਇਹਨਾਂ ਕੁੜੀਆਂ ਨੂੰ ਇਨਸੂਲੇਟ ਕਰਕੇ ਇਹਨਾਂ ਦੇ ਪਰਿਵਾਰ ਤੋਂ ਦੂਰ ਕਰ ਦਿੱਤਾ ਜਾਂਦਾ ਸੀ। ਫਿਰ ਇਹਨਾਂ ਕੁੜੀਆਂ ਨੂੰ ਭਰੋਸੇ ਵਿੱਚ ਲੈ ਕੇ ਸਰੀਰ ਵਰਤਣ ਲਈ ਆਪਣੇ ਕੋਲ ਰੱਖ ਲਿਆ ਜਾਂਦਾ ਸੀ। ਪੰਦਰਾਂ ਸਾਲਾਂ ਦੀ ਇਹ ਕੁੜੀ ਨੂੰ ਵੀ ਇਸੇ ਤਰ੍ਹਾਂ ਗਰੂਮਿੰਗ ਗੈਂਗ ਦਾ ਸ਼ਿਕਾਰ ਬਣੀ। ਇਸੇ ਤਰ੍ਹਾਂ ਪੰਜਾਬੀ ਕੁੜੀਆਂ ਨਾਲ ਕਈ ਸਾਲਾਂ ਤੋਂ ਹੁੰਦਾ ਆ ਰਿਹਾ ਹੈ। ਅੱਜ ਇਹਨਾਂ ਕੁੜੀਆਂ ਨੂੰ ਆਪਣੀ ਲੋੜ ਆ। ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਸ਼ੇਰੇ ਪੰਜਾਬ ਗਰੁੱਪ ਵਾਂਗੂ ਕੁੜੀਆਂ ਨਾਲ ਖੜ੍ਹਨਾ ਚਾਹੀਦਾ ਹੈ। ਪਰ ਇਸ ਮੁੱਦੇ 'ਤੇ ਆਪਣੀ ਸਰਕਾਰ ਨੂੰ ਅਤੇ ਸਿੱਖ ਪ੍ਰਚਾਰਕਾਂ ਨੂੰ, ਹਰ ਇੱਕ ਬੰਦੇ ਨੂੰ ਬੋਲਣ ਦੀ ਲੋੜ ਹੈ ਤਾਂ ਜੋ।